ਸਤਿ ਸ੍ਰੀ ਅਕਾਲ ਜੀ। ਲਾਡਾ ਡਿਸਕਸ਼ਨ ਜਿਹੜੇ ਪ੍ਰੋਗਰਾਮ ਕੇ ਵਿੱਚ ਮੈਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰ ਰਿਹਾ ਵੀਰ। ਮੈਂ ਮੈਂ ਤਾਰਾ ਲਾਡਾ ਪੁਆਧੀ ਲਾਡਾ ਡਿਸਕਸ਼ਨ ਕੇ ਵਿੱਚ ਕਰ ਰਿਹਾ ਸਵਾਗਤ ਸਾਰਿਆਂ ਦਾ। ਔਰ ਇਹੋ ਕਹਿ ਲਓ ਵੀਰ, ਕਹੇ ਸੁੱਚੇ ਲੰਗਾਹ ਨੂੰ ਕਹਾ ਪਾਰਟੀ ਮੈਂ ਲੈਣੇ ਦੀ ਤਿਆਰੀ ਚੱਲ ਰਹੀ ਸੀ ਕਹਾ। ਇਹ ਬਾਤ ਕੌਣ ਕਹਿ ਰਿਹਾ ਵੀਰ? ਇਹੋ ਬਾਤ ਕਹਿ ਰਿਹਾ ਰਵੀ ਕਰਨ ਕਾਲੋਂ, ਇਹੋ ਜਿਹੜਾ ਤਾਜ਼ਾ ਤਾਜ਼ਾ ਅਕਾਲੀ ਦਲ ਨੂੰ ਛੱਡ ਕੇ ਬੀਜੇਪੀ ਮਾ ਗਿਆ। ਔਰ ਇਹੋ ਕਹਿ ਰਿਹਾ ਕਹਾ ਵੀਰ ਆ ਸੁੱਚਾ ਲੰਗਾਹ ਨੂੰ ਕਹਾ ਪਾਰਟੀ में दाखिल करना कहा। ਸੁਖਬੀਰ ਕਹਿ ਰਿਹਾ ਕਹਾ ਮੇਰੇ ਪਾਪੇ ਦਾ ਪੁਰਾਣਾ ਆੜੀ ਔਰ ਕਹਾ ਇਸ ਘਰ ਕਾ ਮੇਰੇ ਤੋਂ ਮਨ ਭਰ ਜਾ ਕਹਾ, ਬਜ਼ੁਰਗ ਆ ਰਹਿ ਗਿਆ ਕੱਲਾ। ਔਰ ਬਜ਼ੁਰਗ ਇਹ ਸੁੱਚਾ ਲੰਗਾਹ ਕਰ ਲੋ ਮੱਛੀ ਹੋ ਰਿਹਾ ਕਹਾ ਮੈਨੂੰ ਪਾਰਟੀ में ज्वाइन ਕਰਾ ਲਿਓ ਔਰ ਮੈਂ ਪਾਰਟੀ में ਆਣਾ। ਔਰ ਕਹਿ ਰਹੇ ਇਹ ਦੱਸ ਯੋ ਕਹਾ ਜਿਹੜਾ ਬੀਬੀ ਕੇ ਲਿਖਾ ਚੱਕਰ ਪਿਆ, ਯੋ ਕਹਾ ਪਹਿਲੇ ਬੀਬੀ ਥੋੜੀ ਥੀ ਕਹਾ, ਇਸਕੇ ਪਹਿਲੇ ਬਹੁਤ ਬੀਬੀਆਂ। ਯੋ ਮੈਂ ਨਹੀਂ ਕਹਿ ਰਿਹਾ ਵੀਰਾ, ਯੋ ਰਵੀ ਕਰਨ ਕਾਲੋਂ ਕਹਿ ਰਿਹਾ ਕਹਾ ਵੀ ਯੋ ਕਾ ਇਸ ਕਰ ਕਾ ਪਾਰਟੀ ਦਾ ਅਕਸ ਖਰਾਬ ਹੋਇਆ ਕਹਾ, ਇਸ ਨੂੰ ਫਿਰ ਪੰਥ ਮਤ ਛੇਕਿਆ। ਪਰ ਇਹ ਕਹਾ ਸੁਖਬੀਰ ਬਾਦਲ ਦਾ ਦਿਲ ਤਾ ਇਸ ਨੂੰ ਪਾਰਟੀ ਮੈਂ ਲੈ ਲੈ, ਪਰ ਕਹਿ ਰਿਹਾ ਗੱਲ ਬਣੀ ਨਹੀਂ। ਔਰ ਉਧਰ ਵੀਰਾ ਜੋ ਕਹ ਰਿਹਾ ਮਜੀਠੀਆ ਅੱਖਾਂ ਦਿਖਾਇਆ ਕਰਤਾ ਮੈਨੂੰ, ਕਹਾ ਮਜੀਠੀਆ ਨੂੰ ਮੈਂ ਬਹੁਤ ਪਿਆਰ ਕਰਿਆਂਗਾ, ਮਜੀਠੀਆ ਰਿਹਾ ਕਹਾ ਜਦ ਮਜੀਠੀਆ ਨੂੰ ਮਾਝੇ ਦਾ ਜਰਨੈਲ ਕਹਾ, ਮਾਝੇ ਦਾ ਜਰਨੈਲ ਕਹਾ, ਇਸ ਤਰ੍ਹਾਂ ਇਸ ਤਰ੍ਹਾਂ ਕਰਕਾ ਔਰ ਕਹਾ ਮੈਨੂੰ ਚੱਕਾ ਮੈਨੂੰ ਪਾਰਟੀ ਮੈਂ ਕੱਢਤਿਆ ਬਾਹਰ, ਇਹ ਕੋਈ ਬਾਤ ਥੋੜੀ ਬਣਾ ਵੀਰ। ਔਰ ਇਸੀ ਕਰਕੇ ਫਿਰ ਕਹਿ ਰਿਹਾ ਬਸ ਫਿਰ ਮੈਂ ਬੀਜੇਪੀ ਜੁਆਇਨ ਕਰ ਲਈ ਕਹਾ। ਬੀਜੇਪੀ ਦੇ ਵਿੱਚ ਆ ਕੇ ਕਹਾ ਮੈਂ ਸਾਰੇ ਪਰਦੇ ਫੋਲਾਂਗਾ। ਔਰ ਮੈਨੂੰ ਇੱਕ ਬਾਤ ਨਹੀਂ ਸਮਝ ਆਉਂਦੀ ਵੀਰ ਵੀ ਜਦ ਹਮ ਪਾਰਟੀ ਤੇ ਜਦ ਹਮ ਕਿਉਂ ਨਹੀਂ ਬੋਲਦੇ ਵੀਰ? ਇਸ ਤੇ ਪਹਿਲਾਂ ਇਹ ਤਲਵਿੰਦਰ ਕਹਿ ਰਿਹਾ ਕਹਾ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਗੁਰਦੁਆਰਾ ਕਮੇਟੀ ਵਿੱਚ ਯੋ ਹੋ ਰਿਹਾ, ਅਕਾਲੀ ਦਲ ਮੈਂ ਯੋ ਹੋ ਰਿਹਾ, ਥਮ ਪਹਿਲਾਂ ਕਿਉਂ ਨਹੀਂ ਬੋਲਦੇ ਵੀਰ? ਇਹ ਜਦ ਪਾਰਟੀਆਂ ਵਿਹਲੇ ਕਰ ਘਰਾਂ ਭੇਜਤਿਆ ਵੀਰ, ਫਿਰ ਇਹਨਾਂ ਨੂੰ ਯਾਦ ਆ ਜਾ ਵੀ ਇਹ ਪਾਰਟੀ ਮੈਂ ਯੋ ਹੋ ਰਿਹਾ, ਉੱਥਾ ਯੋ ਹੋ ਰਿਹਾ। ਔਰ ਇਸੀ ਕਰਕੇ ਵੀਰ ਯੋ ਕਹਿ ਰਹੇ ਕਹਾ ਵੀਰ ਯੋ ਸਾਰਾ ਚੱਕਰ ਪੈ ਰਿਹਾ। ਔਰ ਬਾਅਦ ਦੇਖ ਲਿਓ ਵੀਰ ਮਾਝੇ ਦਾ ਜਰਨੈਲ ਇਸ ਨੂੰ ਅੱਖਾਂ ਦਿਖਾਇਆ ਕਰਤਾ ਯੋ, ਇਸਕੇ ਬੰਦੇ ਦੱਸ ਰਹੇ ਕਹਾ ਯੋ ਕਾਲੋਂ ਆ ਉਸਨੂੰ ਸਿਆਣੇ ਦਾ ਕਰੇ ਕਰਤਾ ਔਰ ਇਸੇ ਤਰ੍ਹਾਂ ਪਾਰਟੀ में ਕੱਢ। ਇਹ ਇਸ ਨੂੰ ਯੋ ਨਹੀਂ ਪਤਾ ਵੀਰ ਬਈ ਬਿਕਰਮ ਮਜੀਠੀਆ ਸੁਖਬੀਰ ਬਾਦਲ ਦਾ ਸਾਲਾ, ਬੀਬੀ ਹਰਸਿਮਰਤ ਕੌਰ ਬਾਦਲ ਦਾ ਭਾਈ। ਇਹ ਜੀਜੇ ਕੀ ਪਾਰਟੀ ਮਾ ਕੋਈ ਹੋਰ ਬੰਦਾ ਆਗਾ ਸਾਲੇ ਨੂੰ ਅੱਖਾਂ ਦਿਖਾਵੇ, ਫਿਰ ਅਗਲਾ ਸਹਿ ਕਰ ਲੇਗਾ ਯੋ? ਦੱਸ, ਅਗਲਾ ਆਪਣੇ ਨਾਂ ਕੇ ਉੱਪਰ ਮਾਝੇ ਦਾ ਜਰਨੈਲ ਲਿਖਾਈ ਫਿਰ ਰਿਹਾ, ਫਿਰ ਜੇ ਅਗਲੇ ਨੂੰ ਕੋਈ ਮਾਝੇ ਦਾ ਜਰਨੈਲ ਨਹੀਂ ਕਹਾਗਾ ਗੁੱਸਾ ਕਰੇਗਾ ਨਾ ਫਿਰ। ਇਸ ਕਰਕੇ ਵੀਰ ਯੋ ਕਹਿ ਲਿਓ, ਬਾਕੀ ਉਹ ਕਹਿ ਲਓ ਵੀਰ ਐਤਕੀ ਇਹਨਾਂ ਨੇ ਤਾਂ ਨਾ ਲੀਡਰੀ ਦਾ ਜਲੂਸ ਕੱਢ ਕੇ ਰੱਖਦਾ ਇਹ ਪਾਰਟੀ ਬਦਲਣਾ ਹੈ। ਕੋਈ ਦੀਨ ਧਰਮ ਹੈ ਨਹੀਂ ਵੀਰ। ਅਕਾਲੀ ਦਲ ਵਾਲੇ ਅਕਾਲੀ ਦਲ ਵਾਲੇ ਲੜ ਰਹੇ, ਕਾਂਗਰਸੀ ਕਾਂਗਰਸੀਆਂ ਕੇ ਲੜ ਰਹੇ, ਝਾੜੂ ਵਾਲੇ ਝਾੜੂ ਵਾਲੇ ਕੇ ਲੜ ਰਹੇ, ਬਸ ਇੱਕ ਬੀਜੇਪੀ ਵਾਲੇ ਦੇਖ ਲਿਓ ਭਲੇ ਮਾਨਸ ਪਾਰਟੀ ਕਹਾਂ ਹੀ ਉਹ ਨਹੀਂ ਗਏ ਇੱਧਰ ਦੇ ਉੱਧਰ, ਇਹ ਸਾਰੇ ਉੱਥੇ ਬੈਠੇ ਛੱਡ ਤਾਂ ਜ਼ਰੂਰ ਚਲੇ ਗਏ, ਪਰ ਇਨਕੇ ਆਪਣੇ ਪੱਕੇ ਬੰਦੇ ਨਹੀਂ ਗਏ ਛੱਡ ਦਾ। ਔਰ ਦੇਖ ਲਿਓ यो बंदा भी देख ले ਵੀਰ, ਲਗਾ ਕੇ ਪੈਰਵੀ ਕਰ ਰਿਹਾ ਤਾਂ ਕਹਾ ਵੀ ਲਗਾ ਨੂੰ ਇਸ ਕਰਕੇ ਨਹੀਂ ਪਾਰਟੀ ਮਾ ਲਿਆ ਵੀਰ, ਇਹ ਕੰਮ ਠੀਕ ਨਹੀਂ ਦਾ, ਇਸ ਕਰਕੇ ਵਿਹਲਾ ਕਰਿਆ ਭਾਈ ਜੀ। ਔਰ ਉਧਰ ਵੀਰ ਗੁਰਪ੍ਰੀਤ ਟਿੱਕਾ, यो भी बीजेपी में शामिल हो गया ਵੀਰ। इसने भी ਸ਼੍ਰੋਮਣੀ ਅਕਾਲੀ ਦਲ ਦਾ ਰਾਜ ਦਾ ਜਲੂਸ ਕੱਢਿਆ ਵੀਰ, ਕਾ ਸ਼੍ਰੋਮਣੀ ਅਕਾਲੀ ਦਲ ਮੈਂ ਜੋ ਵਾ ਔਰ ਜਿਹੜੇ ਬੰਦੇ ਇੱਧਰ ਕੇ ਉੱਧਰ, ਉੱਧਰ ਕੇ ਇੱਧਰ ਜਾਣ, ਉਹਨਾਂ ਦਾ ਤਾਂ ਰੱਬੇ ਰਾਖਾ ਵੀਰ। ਕੰਮ ਪਾਣੀ ਦਾ ਮਾਰ ਕਾ ਦੇਖੀ ਕਦੇ ਥਾਨਾ ਅਕਾਲੀ ਰਾਜ ਕਰਕੇ ਕਾਂਗਰਸੀ, ਸੈਂਟਰ ਮਾ ਬੀਜੇਪੀ, ਕਾਂਗਰਸੀ, ਹੋਰ ਬੜੀਆਂ ਪਾਰਟੀਆਂ, ਕਿਸੇ ਨੇ ਡੱਕਾ ਨਹੀਂ ਦੂਰਾ ਕਰਕੇ ਦਿਖਾਇਆ ਹਮ ਬੰਦਿਆਂ ਨੂੰ। ਕੋਈ ਮੁੱਢਲੀ ਸੁਵਿਧਾ ਮਿਲੀ ਕਿਸੇ ਨੂੰ, ਕੋਈ ਕੰਮ ਮਿਲਿਆ? ਇਹ ਕੁਰਸੀਆਂ ਪਿੱਛੇ ਲੜੀ ਜਾ ਰਹੇ ਵੀਰ, ਕੁਰਸੀਆਂ ਪਿੱਛੇ। ਔਰ ਮੈਨੂੰ ਤਾਂ ਇਹ ਬੀਜੇਪੀ ਵਾਲਿਆਂ ਦੀ ਸਮਝ ਮਾ ਨਹੀਂ ਆਉਂਦੀ, ਬੀਜੇਪੀ ਵਾਲੇ ਇਹ ਟਿਕਟਾਂ ਔਰ ਕੁਰਸੀਆਂ ਵਾਸਤੇ ਥੋੜੀ ਬੰਦੇ ਭਰਤੀ ਕਰ ਰਹੇ, ਇਹ ਤਾਂ ਵੀਲ ਚੇਅਰ ਕੇ ਉੱਪਰ ਬਿਠਾਈ ਜਾ ਰਹੇ ਲਿਆ ਲਿਆ ਕਾ ਲੀਡਰਾਂ ਨੂੰ। ਨਾ ਇਹ ਖੱਬੇ ਜਾ ਸਕਾ, ਨਾ ਖੱਬੇ ਨਾ ਸੱਜੇ, ਇਹ ਕੰਮ ਹੋ ਰਿਹਾ ਵੀਰ। ਔਰ ਦਲ ਬਦਲੂਆਂ ਕੀ ਲਹਿਰ, ਮੈਂ ਤਾਂ ਯੋ ਕਹਾਂ ਵੀ ਵੋਟਰ ਜਿਤਨੇ ਵੀ ਇਹ ਜਿਹੜੇ ਬਾਤ ਦਲ ਬਦਲੂ ਕਿਸੇ ਪਾਰਟੀ ਕੇ ਵੀਰ, ਅਕਾਲੀਆਂ ਕੇ, ਕਾਂਗਰਸੀਆਂ ਕੇ, ਝਾੜੂ ਵਾਲਿਆਂ ਕੇ, ਹਾਥੀ ਵਾਲਿਆਂ ਕੇ, ਫੁੱਲ ਵਾਲਿਆਂ ਕੇ, ਇਹਨਾਂ ਨੂੰ ਗੌਰ ਨਾ ਪਾਇਓ, ਇਹਨਾਂ ਨੂੰ ਦਓ ਅਕਲ ਮਾੜੀ ਜੀ, ਇਹਨਾਂ ਨੂੰ ਲੱਗੇ ਪਤਾ ਬਈ ਕਿਆ ਬਣ ਰਿਹਾ ਮੈਦਾਨ ਮਾ, ਕਿਆ ਭਾਵੀ ਕਰੀ ਹੈਂ। ਔਰ ਉਧਰ ਜਨਤਾ ਕੀ ਅਦਾਲਤ ਮਾ ਇਹ ਰਵਨੀਤ ਬਿੱਟੂ, ਬੇਅੰਤ ਦਾ ਪੋਤਾ, ਇਹ ਬੈਠਾ ਕੱਲ੍ਹ ਲੁਧਿਆਣੇ ਦੇ ਵਿੱਚ, ਉੱਥੇ ਗੱਡੀ ਵਿੱਚ ਚੜਾਇਆ ਵਾ, ਕੁਰਸੀ ਡਾ ਕੇ ਬਿਠਾਇਆ ਵਾ ਉੱਥਾ। ਔਰ ਕਹਿ ਰਿਹਾ ਮੈਂ ਲੁਧਿਆਣੇ ਦੇ ਵਿੱਚ ਕਾ ਸਟੇਡੀਅਮ ਲੈ ਕੇ ਆਵਾਂਗਾ, ਮੈਟਰੋ ਲੈ ਕੇ ਆਵਾਂਗਾ, ਹੋਰ ਬੜੀਆਂ ਸਹੂਲਤਾਂ ਗਾ ਜਿਹੜੀਆਂ ਲੁਧਿਆਣੇ ਲੋੜ ਗਾ, ਇਹੋ ਲੈ ਕੇ ਆਵਾਂਗਾ। ਪਿਛਲੇ ਪੁੱਛੇ ਵੀ ਦਸ ਸਾਲ ਤੋਂ ਪਹਿਲਾਂ ਵੀ ਰਿਹਾ ਆ ਬੁੱਢੇ ਨਾਲੇ ਨੂੰ ਕਾ ਮੈਂ ਜਵਾਨ ਕਰਤਿਆ ਉੱਥਾ, ਹੋਰ ਕੰਮ ਬਹੁਤ ਕਰਾਏਗਾ ਮੰਨੇ। ਔਰ ਹੋਰ ਇੱਕ ਦੋ ਚੀਜ਼ਾਂ ਦਾ ਅੰਗਰੇਜ਼ੀ ਮੈਂ ਦੱਸ ਰਿਹਾ ਤਾ ਵੀਰ, ਕਾਈਓ ਸਾਰੀਆਂ ਮੈਂ ਕਰਾਈਆਂ ਜੀ ਵੀ ਦੱਸੋ ਜੋ ਕਰਾ ਮੈਨੂੰ ਹੀ ਫੇਰ ਜਿਤਾਓ, ਇਹ ਲੁਧਿਆਣੇ ਕੀ ਨੁਹਾਰ ਬਦਲ ਦਿਆਂਗਾ, ਬੱਲੇ ਬੱਲੇ ਕਰਾ ਦਿਆਂਗਾ। ਔਰ ਵੀਰ ਮੈਨੂੰ ਯੋ ਨਹੀਂ ਸਮਝ ਮੰਨਦੀ ਕਹਾ ਥਾਨਾ ਲੁਧਿਆਣੇ ਦਾ ਰੂਪ ਇਸ ਤਰ੍ਹਾਂ ਦਾ ਦੇਖਿਆ ਨਹੀਂ ਹੋਣਾ, ਕਾ ਜਿਸ ਤਰ੍ਹਾਂ ਦਾ ਮੈਂ ਬਣਾ ਦਿਆਂਗਾ। ਯੋ ਬਾਤ ਯੋ ਬਾਤ ਯੋ ਕਹ ਰਹੇ ਰਵਨੀਤ ਬਿੱਟੂ ਕਹਿ ਰਿਹਾ ਬੇਅੰਤ ਦਾ ਪੋਤਾ। ਔਰ ਵੀਰ ਮੈਨੂੰ ਇੱਕ ਬਾਤ ਨਹੀਂ ਸਮਝ ਮੈਂ ਬੇਅੰਤ ਕੇ ਪੋਤੇ ਕੀ ਬਈ ਇਹ ਦੇਖ ਲਿਓ ਵੀ ਦਾਦਾ ਕਾਂਗਰਸੀ, ਪੋਤਾ ਬੀਜੇਪੀ ਵਾਲਾ, ਔਰ ਇਹਨਾਂ ਕੀ ਤਾਂ ਆਪਸ ਵਿੱਚ ਨਹੀਂ ਬਣਦੀ ਵੀਰ, ਆਪਸ ਵਿੱਚ ਇਨਕੀ ਇੱਕ ਨਹੀਂ, ਫਿਰ ਇਹ ਜਨਤਾ ਕਿੱਥਾ ਹੋ ਜਾਏਗੀ ਵੀਰ? ਯੋ ਸੋਚਣੇ ਵਾਲੀ ਬਾਤ। ਔਰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਆਪਾਂ ਇਗਨੋਰ ਨਹੀਂ ਕਰ ਸਕਦੇ ਵੀਰ ਬਈ ਜਿਹੜੇ ਲੀਡਰ ਆਪਣੇ ਘਰ ਕੇ ਵਿੱਚ ਇੱਕ ਪਾਰਟੀ ਗੱਲ ਨਹੀਂ ਹੈ, ਪਰ ਲੋਕਾਂ ਗੱਲ ਕਿੱਥਾ ਇਕੱਠੇ ਹੋ ਜਾਣਗੇ ਵੀਰ? ਯੋ ਬਾਤ ਸੋਚਣੇ ਵਾਲੀ ਵੀਰ। ਔਰ ਬਾਕੀ ਸਰਕਾਰ ਬਣਾਣੇ ਦਾ ਕਿਤੇ ਨਾ ਕਿਤੇ ਮੈਨੂੰ ਕਦੇ ਕਦੇ ਐਂ ਲਗਾ ਵੀ ਸਰਕਾਰ ਬਣਾਣੇ ਦਾ ਮੌਕਾ ਕਿਤੇ ਯੋ ਕਿਸਾਨ ਤੇ ਨਹੀਂ ਦੇ ਰਹੇ।
ਉੱਧਰ ਜਾ ਕੇ ਉਹਨਾਂ ਦਾ ਵਿਰੋਧ ਹੋ ਜਾ, ਉੱਧਰ ਜਾ ਕੇ ਝਾੜੂ ਵਾਲਿਆਂ ਦਾ ਵਿਰੋਧ ਹੋ ਜਾ, ਔਰ ਦੇਖਿਓ ਕਿਤੇ ਵੀਰ ਬਾਅਦ ਮਾ ਬਾਈ ਕੰਮ ਨਾ ਹੋ ਜਾਏ ਬਈ ਸਰਕਾਰ ਕਿਤੇ ਬੀਜੇਪੀ ਵਾਲਿਆਂ ਦੀ ਬਣ ਜਾਵੇ ਤੇ ਥੋੜ੍ਹੇ ਜਿਹੇ ਬਾਅਦ ਇਹ ਡਿਸਟਰਬ ਨਾ ਸਾਰੀ ਵੀਰ। ਬਾਈ ਇਸ ਵਾਰ ਕਾ ਮੈਂ ਕਰ ਰਹਾ ਤਾ ਈਵਨਿੰਗ ਵਾਕ, ਥਾਰੇ ਚੜ੍ਹ ਗਿਆ ਦਿਨ, ਮਾਰੇ ਚੜ੍ਹ ਗਈ ਰਾਤ। ਔਰ ਜੋ ਕਹਿ ਰਹਾ ਵੀਰ, ਕਹਾ ਚਾਰ ਤਰੀਕ ਨੂੰ ਲੱਗ ਜਾਏਗਾ ਪਤਾ ਸਾਰਾ ਕੁਛ। ਆ ਲੀਡਰਾਂ ਦਾ ਵੀਰ ਕੋਈ ਭਰੋਸਾ ਹੈ। ਔਰ ਉਧਰ ਭਗਵੰਤ ਮਾਨ ਕਹਿ ਰਿਹਾ ਬਿੱਟੂ ਔਰ ਰਾਜਾ ਗੱਪੀ ਔਰ ਜਿੱਤੇਗਾ ਗਾ ਹਮਾਰਾ ਪੱਪੀ। ਇੱਕ ਤਾਂ ਨਾਂ ਦੇਖ ਲਿਓ, ਪੱਪੀ ਰੱਖ ਦਿਆ ਪਿੱਛਾ। ਇਹ ਪੱਪੀ ਕੇ ਪ੍ਰਚਾਰ ਕਰਨ ਪਹੁੰਚਿਆ ਤੇ ਵੀਰ ਭਗਵੰਤ ਮਾਨ ਔਰ ਲੋਕ ਸਭਾ ਦੀ ਸੀਟ ਲੁਧਿਆਣੇ ਕੇ ਉੱਪਰ। ਔਰ ਉੱਥਾ ਭਗਵੰਤ ਮਾਨ ਮੈਂ ਕਹਿ ਰਿਹਾ ਥਮ ਹੋ ਗਏ ਸਿਆਣੇ ਇਬ, ਆਇਬ ਤੋਂ ਮੈਨੂੰ ਬੋਲਣੇ ਦੀ ਲੋੜ ਹੈ ਨਹੀਂ ਵੀਰ, ਥਮ ਚੁੱਪ ਕਰ ਕਹਾ ਇੱਕ ਤਰੀਕ ਵਾਲੇ ਦਿਨ ਮੱਲਕ ਦੇਣੀ ਦਾ ਝਾੜੂ ਦਾ ਬਟਨ ਦੱਬ ਦਿਓ, ਆ ਬਸ ਚਾਰ ਬਾਅਦ ਦਿਨ ਲਾ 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 ਕਰਾ ਦੇਂਗਾ, ਹਾਂ ਬਸ ਬੱਲੇ ਬੱਲੇ ਕਰਾ ਦੇਂਗੇ। ਔਰ ਹਾਂ ਤੇਰਾਂ ਜ਼ੀਰੋ ਵਾਲਾ ਫਰਕ ਰੱਖਣਾ ਆਪਾਂ ਨੇ। ਔਰ ਉਧਰ ਜੋ ਕੇਜਰੀਵਾਲ ਵੀ ਆਇਆ ਥਾ ਵੀਰ, ਕੇਜਰੀਵਾਲ ਕਹਿ ਰਿਹਾ ਕਹਾ ਵੀਰ ਮੈਂ ਕਹਾ ਚਾਰ ਤਰੀਕ ਨੂੰ ਟੈਲੀਵਿਜ਼ਨ ਕੇ ਉੱਪਰ ਦੇਖਣਾ ਵੀ ਪੰਜਾਬ ਕੇ ਤੇਰਾਂ ਕੀ ਤੇਰਾਂ ਜਿੱਤ ਗਏ। ਕੋਰਟ ਦੇ ਵਿੱਚ ਕਹਾ ਤਾਂ ਹੀ ਕਹਾ ਮੈਂ ਬਸ ਇਹੋ ਕਹਿ ਕੇ ਆਇਆ ਤਾਂ ਵੀ ਥੋੜੇ ਦਿਨ ਵਾਸਤੇ ਛੱਡ ਦਿਓ ਮੈਨੂੰ, ਮੈਂ ਕਹਾ ਉੱਥੇ ਪ੍ਰਚਾਰ ਕਰਕੇ ਆਉਣਾ ਪੰਜਾਬ ਦੇ ਵਿੱਚ, ਆਹ ਪ੍ਰਚਾਰ ਕਰਨ ਵਾਸਤੇ ਹੀ ਕਹਾ ਮੈਂ ਆਇਆ ਹੋਗਾ, ਘਰ ਰੱਖ ਲਿਓ ਵੀ ਸ਼ਰਮ ਕਰ ਲਿਓ ਮਾੜੇ ਜੀ। ਕਹਾ ਵੀਰ ਬਾਈ ਕੰਮ ਨਾ ਹੋਵੇ ਤਾਂ ਪੂੰਪੜਾ ਹੋ ਜਾਵੇ ਸਾਰੇ ਕੰਮ ਦਾ। ਔਰ ਉਧਰ ਯੋ ਸੁਖਬੀਰ ਬਾਦਲ ਅਸ਼ੋਕ ਪ੍ਰਸਾਰ ਪੱਪੀ ਇਹ ਜਿਹੜਾ ਇਸਕਾ ਮਜ਼ਾਕ ਉਡਾ ਰਿਹਾ, ਇਹ ਤਾਂ ਤੂੰ ਸਮਝ ਮਾ ਨਹੀਂ ਆਉਂਦੇ ਵੀਰ। ਇਹ ਲੀਡਰ ਘੱਟ ਲਗਾ ਜਾਂ ਕਮੇਡੀਅਨ ਜ਼ਿਆਦਾ ਲਗਾ, ਸਾਰੇ ਬੰਦੇ ਕਮੇਡੀ ਕਰ ਰਹੇ ਰੱਜ ਰੱਜ ਕਾ ਵੀਰ, ਭਰ ਭਰ ਕਾ ਢੋਲ ਕਮੇਡੀ ਕੇ ਚੱਲ ਰਹੇ। ਇਹ ਭਾਜਪਾ ਪਹਿਲਾਂ ਪਹਿਲਾਂ ਦੇਖ ਲਓ, ਇਹ ਤੋਂ ਇਹ ਪਹਿਲਾਂ ਭਾਜਪਾ ਗੱਲ ਰਲ ਕਾ ਇਹਨਾਂ ਨੇ ਵਜ਼ੀਰੀਆਂ ਲੈ ਲਈਆਂ, ਅਕਾਲੀ ਦਲ ਦਾ ਇਹ ਭਾਜਪਾ ਨੂੰ ਵੀ ਮਾੜਾ ਦੱਸ ਰਹੇ, ਬਾਕੀਆਂ ਦਾ ਦੱਸਣਾ ਹੀ ਦੱਸਣਾ ਵੀਰ। ਔਰ ਇਸਕੇ ਗੈਲ ਗੈਲ ਇਹ ਗੱਲ punjab ਕੇ ਵਿੱਚ ਮੈਂ ਜੋ ਹਾਲਾਤ ਬਣ ਰਹੇ ਵੀਰ, ਭਗਵੰਤ ਮਾਨ ਤੋਂ ਕਹਿ ਰਹਾ ਸਾਰਾ ਕੁਝ ਠੀਕ ਹੋ ਗਿਆ, ਪਰ ਵਿਰੋਧੀ ਪਾਰਟੀਆਂ ਨੇ ਜਿਹੜੀ ਚਿੱਠੀਆਂ ਲਿਆ ਰਹੇ ਕੱਢ ਕੱਢ, ਉਹਨੂੰ ਦੇਖ ਕੇ ਲੱਗ ਰਿਹਾ ਵਾਕਈ ਯਾਰ ਹਾਲੇ ਤਾਂ ਬਹੁਤ ਕੁਛ ਹੋਣੇ ਨੂੰ ਬਾਕੀ, ਬਾਕੀ ਦੇਖੋ ਕਿਆ ਬਣੇਗਾ। ਔਰ ਯੋ ਕਹਾ ਵੀ ਸੁਨੀਲ ਜਾਖੜ ਕਹਿ ਰਿਹਾ ਵੀਰ, ਯੋ punjab ਦੇ ਵਿੱਚ ਮੈਂ ਕਿਹਾ ਮੰਗ ਵੱਧ ਗਈ, ਕਹਾ ਸੀਐਮ ਆਦਿੱਤਿਆਨਾਥ ਜੋਗੀ ਜਿਹੜਾ ਆ ਜੋਗੀ ਨੂੰ ਬੁਲਾਓਗਾ ਪ੍ਰਚਾਰ ਕਰਨ ਵਾਸਤੇ, ਜੋਗੀ ਚੱਕੇਗਾ ਫੱਟੇ ਪੂਰੇ, ਜੋਗੀ ਆਦਿੱਤਿਆਨਾਥ ਹੈ ਯੂਪੀ ਵਾਲਾ, ਕਾ ਇਸ ਨੂੰ ਲਿਆਓਗਾ ਵੋਟਾਂ ਮਾ ਪੂਰਾ ਪ੍ਰਚਾਰ ਕਰਨ ਖਾਤਰ, ਆ ਫੇਰ ਬਣੇਗੀ ਬਾਤ। ਇਹ ਦੇਖੋ ਫਿਰ ਜੋਗੀ ਕਹਿ ਰਿਹਾ ਚੰਡੀਗੜ੍ਹ ਆਵਾਂਗਾ, ਔਰ ਜੇ punjab ਆਇਆ ਵੀਰ, ਇਹ punjab ਮਾ ਤਾਂ ਕਿਸਾਨਾਂ ਨੇ ਘੇਰ ਲੈਣਾ ਜੋਗੀ ਨੂੰ। ਔਰ ਤੁਹਾਨੂੰ ਪਤਾ ਵੀਰ ਜੋਗੀ ਦਬਣੇ ਵਾਲਾ ਮੈਂ ਹੈ ਨਹੀਂ ਵੀਰ, ਜੋ ਬਾਤ ਮੰਨਣੀ ਪਵੇਗੀ ਤੁਹਾਨੂੰ ਵੀਰ।
ਯੋ ਹੰਸਰਾਜ ਹੰਸ ਤੋਂ ਵੀਰ ਹੱਥ ਹੁੱਥ ਪੈਰ ਪੂਰ ਜੋੜ ਕਾ ਚਲਾ ਲਿਆ ਕੰਮ, ਔਰ ਉੱਧਰ ਮੈਨੂੰ ਲੱਗਦਾ ਨਹੀਂ ਜੀ ਦਾਲ ਗਲ ਚਾਹੀਦੀ। ਔਰ ਉੱਧਰ ਪ੍ਰਤਾਪ ਬਾਜਵਾ ਕਹਿ ਰਿਹਾ ਬਿੱਟੂ ਨੂੰ ਮਾਂਜਣਾ, ਮਨ ਤੋਂ ਸਮਝ ਮੈਂ ਆਂਦੇ ਜਿਹੜਾ ਦੇਖ ਬਾਈ ਕਹਿ ਰਿਹਾ ਬਿੱਟੂ ਮਾਂਜਣਾ, ਬਿੱਟੂ ਮਾਂਜਣਾ, ਬਿੱਟੂ ਨਾ ਹੋ ਗਿਆ ਉਹ ਦੇਖ ਲੈ ਵੀ ਦਾਲ ਵਾਲੀ ਬਾਲਟੀ ਹੋ ਗਈ, ਹਰੇਕ ਬੰਦਾ ਹੀ ਕਹਿ ਰਿਹਾ ਮਾਂਜਣਾ ਮਾਂਜਣਾ ਮਾਂਜਣਾ। ਹੈਂ ਹਮ ਵੋਟਾਂ ਲੜਨ ਵਾਸਤੇ ਆਏ ਉਰੇ ਭਾਂਡੇ ਮਾਂਜਣ ਆਏ, ਇੱਕ ਦੂਸਰੇ ਮਾਂਜਣ ਵਾਸਤੇ ਆਏ। ਕਹ ਬਿੱਟੂ ਨੂੰ ਮਾਂਜਣਾ ਫਿਰ ਇਹ ਬਿੱਟੂ ਨੂੰ ਤਾਂ ਹੀ ਮਾਂਜੇਗਾ ਤਾਂ ਪਹਿਲੇ ਲੁਧਿਆਣੇ ਆ ਕੇ ਪ੍ਰਚਾਰ ਤੋਂ ਸ਼ੁਰੂ ਕਰ ਲੈ। ਹਾਲੇ ਕਿਤੇ ਆਇਆ ਨਹੀਂ ਗਿਆ ਨਹੀਂ ਮੇਰਾ ਆ ਬਿੱਟੂ ਨੂੰ ਮਾਂਜਣਾ, ਬਿੱਟੂ ਨੂੰ ਮਾਂਜਣਾ, ਬਿੱਟੂ ਕਹਿ ਰਿਹਾ ਮੈਨੂੰ ਮਾਂਜ ਕੇ ਦਿਖਾਓ। ਔਰ ਉਧਰ ਵਾਹ ਸਵਾਹ ਦਾ ਕੁਲਚਾ ਚੱਕੀ ਫਿਰ ਰਹੇ ਆ ਬਿੱਟੂ ਮਾਂਜਣਾ ਦੱਸ। ਆ ਦਲ ਬਦਲੂਆਂ ਨੂੰ ਮੈਂ ਤਾਂ ਫੇਰ ਕਹਿ ਰਿਹਾ ਸਬਕ ਸਿਖਾਓ ਦਲ ਬਦਲੂਆਂ ਨੂੰ, ਫੇਰ ਇਹਨਾਂ ਨੂੰ ਪਤਾ ਲੱਗਿਆ ਵੀਰ ਕਿਆ ਬਣਾ ਕਿਹੜੇ ਭਾਬੀ ਦਾ। ਚਲੋ ਖੈਰ, ਲਾਡਾ ਡਿਸਕਸ਼ਨ ਰੇਡੀਓ ਪ੍ਰੋਗਰਾਮ ਦੇ ਵਿੱਚ ਇਹ ਅੱਜ ਗਈਆਂ ਬੜੀਆਂ ਖਬਰਾਂ ਦੀਆਂ। ਕੱਲ੍ਹ ਨੂੰ ਇਸੇ ਟਾਈਮ ਥਾਰੇ ਗੱਲ ਫੇਰ ਕਰਾਂਗੇ ਹੋਰ ਗੱਲਾਂ ਬਾਤਾਂ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਸਾਰਿਆਂ ਨੂੰ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।